ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Maha Punjab USA ਤੇ। ਦਰਸ਼ਕੋ, ਅੱਜ ਤੁਹਾਡੇ ਲਈ ਇੱਕ ਬੜਾ ਵਧੀਆ ਇੱਕ ਸੁਨੇਹਾ ਲੈ ਕੇ ਆਇਆ ਪੰਜਾਬਸਰਕਾਰ ਦਾ। ਜਿਵੇਂ ਕਿ ਪੰਜਾਬਸਰਕਾਰ ਨੇ ਸੈਂਟਰ ਸਰਕਾਰ ਦੇ ਨਾਲ ਮਿਲ ਕੇ ਇੱਕ ਆਯੁਸ਼ਮਾਨ ਕਾਰਡ ਸ਼ੁਰੂ ਕੀਤਾ ਹੋਇਆ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਯੁਸ਼ਮਾਨ ਕਾਰਡ ਦੀ ਕੀ ਕਹਾਣੀ ਸੀਗੀ। ਜਦੋਂ ਤੁਸੀਂ ਕਿਸੇ ਹਸਪਤਾਲ 'ਚ ਜਾਂਦੇ ਸੀ, ਚਾਹੇ ਕੋਈ ਅਮੀਰ ਸੀ ਚਾਹੇ ਕੋਈ ਗਰੀਬ ਸੀ, ਹਰੇਕ ਨੂੰ ਜਿਸ ਟਾਈਮ ਕੋਈ ਬਿਮਾਰੀ ਘੇਰਦੀ ਹੈ, ਉਹਨੂੰ ਇਲਾਜ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਹਸਪੀਟਲ ਜਾਂਦਾ। ਆਯੁਸ਼ਮਾਨ ਕਾਰਡ ਇਹ ਸਹੂਲੀਅਤ ਦਿੰਦਾ ਸੀ ਵੀ ਤੁਸੀਂ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, 5 ਲੱਖ ਤੱਕ ਦਾ ਜਿਹੜਾ ਆਪਣਾ ਡਾਕਟਰੀ ਦਾ ਇਲਾਜ ਕਰਵਾਉਂਦੇ ਹੋ ਤਾਂ ਉਹ ਸਰਕਾਰ ਪੈਸਾ ਦਿੰਦੀ ਸੀ। ਸਾਢੇ ਕੁ 16 ਲੱਖ ਲੋਕਾਂ ਨੇ ਉਹਦਾ ਫਾਇਦਾ ਵੀ ਲਿਆ। ਹੁਣ ਲੋਕਾਂ ਦੇ ਮਨ 'ਚ ਆਉਂਦਾ ਕਿ ਵੀ ਸਾਡਾ ਤਾਂ ਇਲਾਜ ਹੋਇਆ ਨਹੀਂ। ਉਹ ਕੁਝ ਇਹੋ ਜਿਹੀਆਂ ਪਰੇਸ਼ਾਨੀਆਂ ਜਿਵੇਂ ਆਮ ਆ ਜਾਂਦੀਆਂ ਨੇ, ਕਿਉਂਕਿ ਸੈਂਟਰ ਸਰਕਾਰ ਨੇ ਜਿਹੜਾ 150 ਕਰੋੜ ਰੁਪਈਆ ਦੇਣਾ ਸੀ, ਫਿਰ ਥੋੜ੍ਹਾ ਜਿਹਾ ਸਰਕਾਰ ਅੰਕੜਿਆਂ ਤੋਂ ਖਿਸਕ ਗਈ, ਕਹਿੰਦੇ ਅਜੇ ਸਾਡੇ ਕੋਲ ਕਲੈਕਸ਼ਨ ਨਹੀਂ ਹੈ, ਅਜੇ ਸਾਡੇ ਕੋਲ ਪੈਸਾ ਨਹੀਂ ਆ ਰਿਹਾ ਆ। ਤਾਂ ਉਹਦੇ ਵਿੱਚ ਉਹਨਾਂ ਨੇ 105 ਕਰੋੜ ਦਿੱਤਾ, ਮਤਲਬ ਕਿ 45 ਕਰੋੜ ਰੁਪਈਆ ਪੰਜਾਬਸਰਕਾਰ ਨੂੰ ਦੇਣਾ ਪੈ ਗਿਆ। ਤਾਂ ਕਰਕੇ ਉਹਦੇ ਵਿੱਚ ਕੁਝ ਲੋਕਾਂ ਨੂੰ ਪਰੇਸ਼ਾਨੀਆਂ ਵੀ ਹੋਈਆਂ। ਜਿਹੜੇ ਸੋਚਦੇ ਆ ਵੀ ਇਲਾਜ ਨਹੀਂ ਹੋਇਆ, ਉਹ ਵੀ ਬਿਲਕੁਲ ਸਹੀ ਹੈ ਕਿ ਨਹੀਂ ਹੋਇਆ। ਪਰ ਹੁਣ ਜਦੋਂ ਤੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨੇ 500 ਹਸਪੀਟਲ ਨੇ ਜਿਹੜੇ ਉਹ ਸੈਟਲ ਕੀਤੇ ਨੇ ਲੋਕਾਂ ਦੀ ਸਹੂਲਤ ਲਈ। ਜਿਹੜੇ ਮੁਹੱਲਾ ਕਲੀਨਿਕ ਨੇ ਉਹ ਵੀ ਆਪਣਾ ਕੰਮ ਕਰ ਰਹੇ ਆ। ਇੱਕ ਮਰੀਜ਼ਾਂ ਨੂੰ ਗਲੀ ਗਲੀ ਜਾ ਕੇ ਦਵਾਈ ਦੇਣ ਲਈ ਜਿਹੜੀਆਂ ਮੋਬਾਈਲ ਵੈਨ ਨੇ ਉਹ ਵੀ ਕੰਮ ਕਰ ਰਹੀਆਂ ਨੇ। ਹੁਣ ਗੱਲ ਕਰਦੇ ਹਾਂ ਆਪਾਂ ਵੀ ਨਵੀਂ ਖੁਸ਼ਖਬਰੀ ਕੀ ਹੈ। ਤਾਂ ਦਰਸ਼ਕੋ, 2 ਅਕਤੂਬਰ 2025 ਤੋਂ ਇਹ ਜਿਹੜੀ ਰਾਸ਼ੀ ਸੀ ਵਧਾ ਕੇ 10 ਲੱਖ ਕਰ ਦਿੱਤੀ। ਹੁਣ ਕਿਸੇ ਵੀ ਮਰੀਜ਼ ਨੂੰ ਆਪਣਾ ਇਲਾਜ ਕਰਾਉਣ ਦੇ ਲਈ ਕਿਤੇ ਭਟਕਣ ਦੀ ਲੋੜ ਨਹੀਂ ਹੈ। ਆਪਣਾ ਆਧਾਰ ਕਾਰਡ ਤੇ ਵੋਟ ਕਾਰਡ ਆਪਣੇ ਹੱਥ ਰੱਖੋ। 90% ਪ੍ਰਾਈਵੇਟ ਹਸਪਤਾਲ ਤੇ 10% ਸਰਕਾਰੀ, ਤੇ ਚੰਡੀਗੜ੍ਹ ਦੇ ਵਿੱਚ ਜਿਹੜੇ PGI ਵਗੈਰਾ ਹਸਪੀਟਲ ਵੀ ਨੇ ਉਹ ਵੀ ਇਹਦੇ ਵਿੱਚ ਸ਼ਾਮਲ ਕੀਤੇ ਗਏ ਨੇ, ਕਿਉਂਕਿ ਜਿਹੜੀ ਚੰਡੀਗੜ੍ਹ ਆਪਣੀ ਪੰਜਾਬ ਦੀ ਰਾਜਧਾਨੀ ਹੈ, ਇਸ ਕਰਕੇ ਚੰਡੀਗੜ੍ਹ ਵਿੱਚ ਲਿਆ। ਪਰ ਇਹ ਸਹੂਲਤ ਜ਼ਿਆਦਾਤਰ ਜੋ ਮੁੱਖ ਮੰਨੀ ਗਈ ਹੈ, ਇਹ ਪੰਜਾਬਸਰਕਾਰ ਦੀ ਹੋਈ ਹੈ ਤੇ ਪੰਜਾਬਸਰਕਾਰ ਨੇ ਹੀ ਇਹ ਇਲਾਜ ਕਰਵਾਉਣਾ ਤੇ ਪੰਜਾਬਸਰਕਾਰ ਨੇ ਹੀ ਪੈਸਾ ਦੇਣਾ। ਜੋ ਸੈਂਟਰ ਸਰਕਾਰ ਨਾਲ ਜੋ ਕੁਝ ਟੈਕਸ ਵਗੈਰਾ ਜਾਂ ਜੋ ਉਹਨਾਂ ਨੂੰ ਕਿੱਥੋਂ ਕਲੈਕਸ਼ਨ ਕਰਨੀ ਆ, ਉਹ ਉਹਨਾਂ ਨੇ ਜਿਹੜੀ ਪਹਿਲਾਂ 60-40 ਦੀ ਰੇਸ਼ੋ ਸੀਗੀ, 60 ਸੈਂਟਰ ਗੌਰਮੈਂਟ ਨੇ ਦੇਣਾ ਸੀ, ਤਾਂ ਪੰਜਾਬਸਰਕਾਰ ਨੇ ਆਪਣੇ ਬਜਟ ਦੇ ਵਿੱਚ ਇਹ ਪੈਸਾ ਵਧਾਇਆ।
ਤਾਂ ਇਹ ਲੋਕਾਂ ਨੂੰ 10 ਲੱਖ ਤੱਕ ਦਾ ਇਲਾਜ ਆ ਜਿਹੜਾ ਉਹ ਫ੍ਰੀ ਕੀਤਾ। ਬਾਕੀ ਇਹ 2 ਅਕਤੂਬਰ ਤੋਂ ਇਹ ਕਾਰਡ ਬਣਨੇ ਸ਼ੁਰੂ ਹੋਣਗੇ। ਟੀਮਾਂ ਗਲੀ ਗਲੀ, ਘਰ ਘਰ, ਜਿਵੇਂ ਅੱਗੇ ਪਹਿਲਾਂ ਸਰਕਾਰੀ ਕੈਂਪ ਲੱਗਦੇ ਨੇ, ਉਸ ਤਰ੍ਹਾਂ ਕੈਂਪ ਲੱਗਣਗੇ ਅਤੇ ਆਪਣੇ ਕਾਰਡ ਬਣਵਾਓ। ਪਰਮਾਤਮਾ ਨਾ ਕਰੇ ਕਿਸੇ ਵੀ ਪਰਿਵਾਰ ਦੇ ਕਿਸੇ ਵੀ ਜੀਅ ਨੂੰ ਇਹ ਮਦਦ ਦੀ ਜ਼ਰੂਰਤ ਪਵੇ। ਬਣਨਾ ਕਿਹਦਾ ਕਿਹਦਾ, ਜਿਸ ਦਾ ਵੀ ਆਧਾਰ ਕਾਰਡ ਬਣਿਆ ਹੋਇਆ, ਕਿਉਂਕਿ ਇਹ ਜਿਹੜਾ ਇਲਾਜ ਹੋਣਾ ਨਾ, ਇਹ ਗਾਰਡੀਅਨ ਦੇ ਤੌਰ 'ਤੇ ਨਹੀਂ ਹੋਣਾ। ਜਦੋਂ ਵੀ ਇਲਾਜ ਹੋਣਾ, ਸਿਰਫ ਇਹ ਜਿਸ ਬੰਦੇ ਨੇ ਇਲਾਜ ਕਰਾਉਣਾ ਉਹਦੇ ਕਾਗਜ਼ਾਂ ਦੇ ਆਧਾਰ 'ਤੇ ਹੀ ਹੋਣਾ ਵੀ ਉਹਦੀ ਵੋਟ ਕਿੱਥੇ ਹੈ ਅਤੇ ਉਹਦਾ ਆਧਾਰ ਕਾਰਡ ਕਿੱਥੇ ਦਾ। ਬਸ ਵੋਟ ਕਾਰਡ ਅਤੇ ਆਧਾਰ ਕਾਰਡ ਦਾ ਐਡਰੈਸ ਆ ਜਿਹੜਾ ਮੈਚ ਹੋਣਾ ਚਾਹੀਦਾ, ਉਹ ਪੰਜਾਬ ਦਾ ਵਾਸੀ ਹੋਵੇ, ਪੰਜਾਬ ਦਾ ਉਹਦੇ ਕੋਲ ਆਧਾਰ ਕਾਰਡ ਹੋਵੇ। ਅੱਗੋਂ ਜਿਹੜੇ ਉਹਦੇ ਬੱਚੇ ਨੇ ਉਹ ਉਹਦੇ ਨਾਲ ਜੁੜ ਜਾਣਗੇ ਅਤੇ ਮਾਤਾ ਪਿਤਾ ਦਾ ਤਾਂ ਤੁਹਾਨੂੰ ਪਤਾ ਹੈ ਵੀ ਵੋਟ ਕਾਰਡ ਹੁੰਦਾ ਹੀ ਹੈ। ਮਤਲਬ ਕਿ ਜੇ ਬਾਪ ਦੇ ਨਾਂ ਨਾਲ ਜਾਂ ਮਾਂ ਦੇ ਨਾਮ ਦੇ ਨਾਲ ਛੋਟੇ ਬੱਚਿਆਂ ਦਾ ਵੀ ਇਲਾਜ ਆ ਹੋ ਸਕਦਾ, ਕਿਉਂਕਿ ਉਹਨਾਂ ਦੇ ਕੋਲ ਉਹ ਵੋਟ ਕਾਰਡ ਵਾਲੀ ਸ਼ਰਤ ਨਹੀਂ ਹੁੰਦੀ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਵੋਟ ਕਾਰਡ ਬਣ ਜਾਂਦਾ ਤਾਂ ਉਹ ਆਪਣੇ ਕਾਗਜ਼ਾਂ ਦੇ ਉੱਤੇ ਇਲਾਜ ਕਰਵਾ ਸਕਦੇ ਆ। ਹੁਣ ਤੋਂ ਬਸ ਥੋੜ੍ਹੇ ਦਿਨਾਂ ਤੋਂ 2-3 ਮਹੀਨੇ ਦਾ ਟਾਈਮ ਹੈ ਵਿੱਚ, ਅਤੇ ਲੱਗ ਜਾਣਗੀਆਂ ਟੀਮਾਂ ਆਉਣ ਜੀ ਤੁਹਾਡੇ ਕੋਲ ਇਹ ਕਾਰਡ ਬਣਾਉਣ। ਸੋ ਬਾਕੀ ਅਜੇ ਤਾਂ ਇਹ ਪੰਜਾਬਸਰਕਾਰ ਦੀ ਇੱਕ ਆਪਾਂ ਕਹਿ ਦਈਏ ਵੀ ਇਹਨਾਂ ਨੇ ਇੱਕ ਐਲਾਨ ਹੀ ਕੀਤਾ, ਜਲਦੀ ਇਹਦੇ 'ਤੇ ਪ੍ਰੋਸੈਸ ਆ ਸ਼ੁਰੂ ਹੋਣ ਜਾ ਰਿਹਾ। ਅਤੇ ਤੁਸੀਂ ਵੀ ਕੋਸ਼ਿਸ਼ ਕਰੋ ਵੀ ਆਪਣਾ ਘੱਟੋ ਘੱਟ ਕਦੇ, ਮੈਂ ਤਾਂ ਇਹ ਕਹਿੰਦਾ ਵੀ ਕਦੇ ਕਿਸੇ ਨੂੰ ਜ਼ਰੂਰਤ ਨਾ ਹੀ ਪਵੇ, ਪਰ ਫਿਰ ਵੀ ਜੇ ਸਰਕਾਰ ਨੇ ਇੰਨਾ ਕੁ ਵਧੀਆ ਇੱਕ ਕਦਮ ਚੱਕਿਆ ਨਾ, ਤਾਂ ਸਾਨੂੰ ਇਹਦੀ ਸਰਾਹਨਾ ਵੀ ਕਰਨੀ ਬਣਦੀ ਹੈ। ਇਹ ਵੀਡੀਓ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਕੋਈ ਕਿਸੇ ਨੂੰ ਕੋਈ ਵੀ ਗੱਲ ਆ, ਕੋਈ ਅਵੇਅਰਨੈਸ ਆ ਕਿਸੇ ਨੂੰ, ਅਤੇ ਪੰਜਾਬ 'ਚ ਇਹ ਵੀਡੀਓ ਜਾਊਗੀ ਤਾਂ ਲੋਕਾਂ ਨੂੰ ਪਤਾ ਲੱਗ ਜੂਗਾ ਕਿ ਇਹ ਕਾਰਡ ਬਣਨੇ ਸ਼ੁਰੂ ਹੋ ਗਏ। ਬਾਕੀ ਜੇ ਕੋਈ ਜਿਹੋ ਜਿਹਾ ਕੋਈ ਸਮੇਂ ਦਾ ਕੋਈ ਅਪਡੇਟ ਆਊਗਾ, ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ। ਅੱਛਾ ਜੀ, ਸਤਿ ਸ਼੍ਰੀ ਅਕਾਲ।